ਤੇਰੇ ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ। ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ।
ਉਹ ਤੇਰੇ ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ। ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ।
ਤੇਰੇ ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ। ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ।
ਭਾਵਨਾ ਬਣਾ ਕੇ, ਸ਼ਰਧਾ ਬਣਾ ਕੇ ਜਿਹੜਾ ਮਹਾਰਾਜ ਦੇ ਚਰਨਾਂ 'ਚ ਆ ਗਿਆ, ਜਿੰਨੇ ਭਾਵਨਾ ਬਣਾ ਕੇ ਬੇਨਤੀ ਕਰਤੀ। ਸੁਣਿਓ, ਬਾਬਾ ਜੀ ਦੇ ਪਿਆਰ ਵਿੱਚ ਸਾਰੀਆਂ ਸੰਗਤਾਂ ਜੁੜ ਕੇ ਬੈਠੀਆਂ ਨੇ। ਕਿੰਨੀਆਂ ਮਾਵਾਂ ਬੈਠੀਆਂ, ਕਿੰਨੇ ਵੀਰ ਬਜ਼ੁਰਗ ਭੈਣ ਭਰਾ ਸਵੇਰ ਤੋਂ ਲੈਣ ਲੱਗੀ ਮੱਥਾ ਟੇਕਣ ਵਾਲਿਆਂ ਦੀ। ਧਿਆਨ ਦਿਓ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰੇਮ ਵਿੱਚ ਭਿੱਜ ਕੇ ਬੈਠੇ ਆ। ਜਿੱਦਾਂ ਮਹਾਰਾਜ ਸਾਹਿਬ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਵੀ ਐਂ ਬੈਠੇ ਸੀ। ਸੁਣਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਏਦਾਂ ਹੀ ਸਜੇ ਸੀ ਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਸੁਣਿਆ, ਬਾਬਾ ਦੀਪ ਸਿੰਘ ਜੀ ਦਾ ਪਰਿਵਾਰ, ਮਾਤਾ ਜਿਉਣੀ ਜੀ, ਅਜੇ ਬਾਬਾ ਦੀਪ ਸਿੰਘ ਨਹੀਂ ਮਿਲੇ ਮਹਾਰਾਜ ਨੂੰ ਕਲਗੀਆਂ ਵਾਲਿਆਂ ਨੂੰ। ਪਹਿਲਾਂ ਮਾਤਾ ਪਿਤਾ ਜਾਂਦੇ ਸੀ ਪਹਿਲਾਂ ਤੋਂ ਹੀ। ਬਾਬਾ ਦੀਪ ਸਿੰਘ ਜੀ ਨੂੰ ਲੈ ਗਏ ਅਨੰਦਪੁਰ ਸਾਹਿਬ। ਧਿਆਨ ਦਿਓ, ਬਾਬਾ ਜੀ ਨੂੰ ਲੈ ਗਏ ਅਨੰਦਪੁਰ ਸਾਹਿਬ। ਕਹਿੰਦੇ ਬੜੀਆਂ ਸੰਗਤਾਂ ਹੋਮਾ ਹਮਾ ਕੇ ਪਹੁੰਚਦੀਆਂ ਨੇ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਦਰਸ਼ਨਾਂ ਵਾਸਤੇ। ਗੁਰੂ ਗੋਬਿੰਦ ਸਿੰਘ ਦੇ ਦੀਦਾਰ ਕਰਾਂਗੇ, ਦਰਸ਼ਨ ਕਰਾਂਗੇ। ਕਹਿੰਦੇ ਐਦਾਂ ਦੀਵਾਨ ਸਜਿਆ, ਦਰਬਾਰ ਸਜਿਆ, ਸਜੇ ਦਰਬਾਰ ਵਿੱਚ ਇਹ ਵੀ ਪਰਿਵਾਰ ਬਹਿ ਗਿਆ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਥੋਂ ਆਇਆ ਹੈ। ਬਹਿ ਗਏ ਸਾਰੇ ਜੁੜ ਕੇ। ਹੁਣ ਛੋਟਾ ਨਾਮ ਸੀ ਬਾਬਾ ਦੀਪ ਸਿੰਘ ਜੀ ਦਾ, ਘਰ ਦੇ ਦੀਪਾ ਕਹਿ ਕੇ ਬੁਲਾਉਂਦੇ ਸੀ, ਛੋਟਾ ਨਾਮ ਸੀ। ਆਏ ਸਾਹਮਣੇ ਬਹਿ ਗਏ। ਕਲਗੀਆਂ ਵਾਲੇ ਮਹਾਰਾਜ ਸੁਭਾਏ ਮਾਨ ਨਹੀਂ ਹਜੇ, ਤਖਤ ਤੇ ਆਏ ਨਹੀਂ ਹਜੇ। ਸੁਣਿਓ, ਸੰਗਤ ਟਿਕ ਟਕਾ ਕੇ ਬੈਠੀ ਗੁਰੂ ਗੋਬਿੰਦ ਸਿੰਘ ਦੀ ਉਡੀਕ ਕਰਦੀ, ਕਲਗੀਆਂ ਵਾਲਿਆਂ ਦੀ ਉਡੀਕ ਹੋ ਰਹੀ ਏ, ਕਦੋਂ ਮਹਾਰਾਜ ਕਲਗੀਆਂ ਵਾਲੇ ਆਉਣ, ਕਦੋਂ ਸੰਗਤਾਂ ਦਰਸ਼ਨ ਕਰਨ। ਦੀਪ ਸਿੰਘ ਵੀ ਵਿੱਚ ਬੈਠਾ, ਇਹ ਵੀ ਵੇਖਦਾ ਮਹਾਰਾਜ ਕਦੋਂ ਆਉਣਗੇ। ਕਹਿੰਦੇ ਉਸ ਵੇਲੇ ਰਣਜੀਤ ਨਗਾਰੇ ਤੇ ਚੋਟ ਵੱਜੀ, ਰਣਜੀਤ ਨਗਾਰਾ ਐਡੀ ਜ਼ੋਰ ਦੀ ਵਜਾਇਆ ਗਿਆ, ਐਂ ਲੱਗਦਾ ਜਿਵੇਂ ਬੱਦਲ ਗਰਜਦੇ ਨੇ। ਇੱਕਦਮ ਸਾਰੇ ਕਹਿੰਦੇ ਕੌਣ ਇਹ ਰਣਜੀਤ ਨਗਾਰਾ? ਬਾਬਾ ਦੀਪ ਸਿੰਘ ਆਪਣੀ ਮਾਂ ਨੂੰ ਪੁੱਛਦੇ, ਮਾਂ ਇਹ? ਕਹਿੰਦੇ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਆਉਣ ਦਾ ਟਾਈਮ ਹੋ ਗਿਆ, ਮਹਾਰਾਜ ਆਉਣਗੇ। ਕਹਿੰਦੇ ਹਾਂ। ਕਹਿੰਦੇ ਉਸ ਵੇਲੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਉਣ ਦਾ ਸਮਾਂ ਹੋਇਆ, ਵਾਜਾਂ ਵਾਲੇ ਸਤਿਗੁਰੂ ਤੁਰੇ ਆਉਂਦੇ ਨੇ, ਸੰਗਤਾਂ ਉੱਠ ਕੇ ਖੜੀਆਂ ਹੋ ਗਈਆਂ। ਉਹ ਵੱਖਰਾ ਨਜ਼ਾਰਾ ਵੇਖਣ ਵਾਲਾ ਸੀ ਅਨੰਦਪੁਰ ਸਾਹਿਬ ਦਾ। ਦੀਪ ਸਿੰਘ ਵੀ ਵਿੱਚ ਬੈਠਾ, ਐਡੀ ਠਾਠ ਮਹਾਰਾਜ ਦੀ, ਲਸ਼ ਲਸ਼ ਕਰਦੀ ਕਲਗੀ ਗੁਰੂ ਗੋਬਿੰਦ ਸਿੰਘ ਦੇ ਸੀਸ ਤੇ ਝੋਲਦੀ, ਮੋਤੀਆਂ ਵਰਗੇ ਮਹਾਰਾਜ ਦੇ ਨੇਤਰ, ਲਾਲ ਸੁਰਖ ਚਿਹਰਾ, ਕਲਗੀਆਂ ਵਾਲੇ ਤੁਰੇ ਆਉਂਦੇ ਨੇ। ਬਾਬਾ ਦੀਪ ਸਿੰਘ ਕੀ ਵੇਖਦੇ ਨੇ? ਉਹ ਸੱਜ ਗਏ ਦੀਵਾਨ ਜੀ, ਦੀਵਾਨ ਸੱਜ ਗਏ, ਕਲਗੀਆਂ ਵਾਲੇ ਤੁਰੇ ਆਉਂਦੇ ਨੇ। ਸੱਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ। ਸੱਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ।
ਸੱਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ। ਸੱਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ।
ਉਹ ਸੱਜ ਗਏ
ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ। ਸੱਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ।
ਸਾਡੇ ਸਤਿਕਾਰਯੋਗ ਗਿਆਨੀ ਬਲਜਿੰਦਰ ਸਿੰਘ ਜੀ ਪਰਵਾਨਾ, ਦਮਦਮੀ ਟਕਸਾਲ, ਮਹਾਪੁਰਸ਼ਾਂ ਦੇ ਪ੍ਰੇਮ ਵਿੱਚ ਹਾਜ਼ਰੀਆਂ ਭਰਨ ਵਾਸਤੇ ਆਏ ਨੇ। ਸਾਡਾ ਵੀਰ ਹਨੀ ਸੇਠੀ, ਸਾਡਾ ਵੀਰ ਗੋਲਡੀ, ਵੱਡੀਆਂ ਸੇਵਾਵਾਂ ਤੁਹਾਡੀਆਂ। ਸਤਿਕਾਰ ਨਾਲ ਸਾਰੇ ਸਟੇਜ ਤੇ ਸੁਭਾਏਮਾਨ ਹੋਵੋ। ਲੈ ਆਓ ਧਿਆਨ ਉੱਥੀ, ਇਕਾਗਰਤਾ ਬਣਾਓ ਬਈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੇਖਿਆ ਨਹੀਂ, ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਨੇ ਨੇ ਬਾਬਾ ਦੀਪ ਸਿੰਘ ਜੀ ਨੇ। ਛੋਟੀ ਉਮਰ, ਰਣਜੀਤ ਨਗਾਰੇ ਤੇ ਚੋਟ ਵੱਜੀ, ਲਸ਼ ਲਸ਼ ਕਰਦੀ ਕਲਗੀਆਂ ਵਾਲੇ ਦੀ ਕਲਗੀ, ਮੋਤੀਆਂ ਵਰਗੇ ਨੇਤਰ ਤੁਰੇ ਆਉਂਦੇ ਨੇ। ਕਹਿੰਦੇ ਜਦੋਂ ਆਏ ਬੈਠੇ ਆ ਕੇ ਸਿੰਘਾਸਣ ਦੇ, ਟਿਕਟਕੀ ਲਗਾ ਕੇ ਸੰਗਤਾਂ ਵੇਖਦੀਆਂ। ਬਾਬਾ ਦੀਪ ਸਿੰਘ ਆਪਣੀ ਮਾਂ ਨੂੰ ਪੁੱਛਦੇ, ਕਹਿੰਦੇ ਮਾਂ ਇਹ ਸੰਗਤਾਂ ਇੰਨੀਆਂ ਤਰਲੋ ਮੱਛੀ ਕਿਉਂ ਹੋਈਆਂ? ਮਾਂ ਇੰਨੇ ਕਾਲੇ ਕਿਉਂ ਪਏ ਨੇ? ਬੇਸਬਰੀ ਨਾਲ ਮਹਾਰਾਜ ਵਾਲੀ ਵੇਖੀ ਜਾਂਦੇ ਨੇ। ਮਾਂ ਜਿਉਣੀ ਕਹਿੰਦੀ, ਪੁੱਤ ਤਰਲੋ ਮੱਛੀ ਸਾਰੇ ਏਸ ਕਰਕੇ ਹੋ ਰਹੇ ਆ, ਦੀਨ ਦੁਨੀ ਦਾ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲਿਆਂ ਦੀਆਂ ਕਿਤੇ ਨਜ਼ਰਾਂ ਸਾਡੇ ਤੇ ਪੈ ਜਾਣ, ਮਿਹਰਾਂ ਦੀ ਨਜ਼ਰ ਭਰ ਕੇ ਤੱਕ ਲੈਣ ਗੁਰੂ ਗੋਬਿੰਦ ਸਿੰਘ, ਤਾਂ ਤਰਲੋ ਮੱਛੀ ਹੁੰਦੇ ਨੇ। ਅੱਛਾ ਆਏ ਕਹੀ ਮਾਂ ਮਹਾਰਾਜ ਤਾਂ ਸੋਹਣੇ ਬੜੇ ਲੱਗਦੇ ਨੇ, ਲੱਗਣ ਵੀ ਕਿਉਂ ਨਾ। ਪੜਿਓ ਪ੍ਰੇਮ ਨਾਲ, ਸਿੰਘਾਸਣ ਤੇ ਬੈਠੇ, ਕੈਸਾ ਸਮਾਂ ਅਨੰਦਪੁਰ ਸਾਹਿਬ ਦਾ ਉਹ। ਸੱਜ ਗਏ ਦੀਵਾਨ ਜੀ, ਬੈਠ ਗਏ ਸੋਢੀ ਪਾਤਸ਼ਾਹ। ਉਹ ਸੱਜ ਗਏ ਦੀਵਾਨ ਜੀ, ਉਹ ਬੈਠ ਗਏ ਨੇ ਸੋਢੀ ਪਾਤਸ਼ਾਹ।
ਸੱਜ ਗਏ ਦੀਵਾਨ ਜੀ, ਉਹ
ਸਾਰੇ ਬੋਲਿਆ ਕਰੋ।
ਸੋਢੀ ਪਾਤਸ਼ਾਹ।
ਓ ਸੱਜ ਗਏ ਦੀਵਾਨ
ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ।
ਉਹ ਸੱਜ ਗਏ
ਸੱਜ ਗਏ ਦੀਵਾਨ ਜੀ,
ਬੈਠ
ਗਏ ਨੇ ਸੋਢੀ ਪਾਤਸ਼ਾਹ। ਸੱਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ।
ਬੈਠ ਗਏ ਨੇ ਸੋਢੀ ਪਾਤਸ਼ਾਹ, ਬੈਠ ਗਏ ਨੇ ਸੋਢੀ ਪਾਤਸ਼ਾਹ।
ਬੈਠ ਗਏ ਨੇ ਸੋਢੀ ਪਾਤਸ਼ਾਹ, ਬੈਠ ਗਏ ਨੇ ਸੋਢੀ ਪਾਤਸ਼ਾਹ।
ਬੈਠ ਗਏ ਨੇ ਸੋਢੀ ਪਾਤਸ਼ਾਹ, ਬੈਠ ਗਏ ਨੇ ਸੋਢੀ ਪਾਤਸ਼ਾਹ।
ਉਹ ਸੱਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ। ਸੱਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ।
ਉਹ ਸੱਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ ਪਾਤਸ਼ਾਹ।
ਸਾਰੇ ਪੜ੍ਹ ਲਓ ਸਾਰੇ।
ਸੱਜ ਗਏ ਦੀਵਾਨ ਜੀ, ਬੈਠ ਗਏ ਨੇ ਸੋਢੀ
ਬੋਲੋ ਸੰਗਤਾਂ, ਸੱਜ ਗਏ
ਦੀਵਾਨ ਜੀ।
ਸੰਗਤਾਂ ਬੋਲੋ। ਉਹ ਸੱਜ ਗਏ। ਆਏ ਬਹਿ ਗਏ ਮਹਾਰਾਜਾ, ਸਜੇ ਬੈਠੇ ਕਲਗੀਆਂ ਵਾਲੇ ਮਹਾਰਾਜ। ਕਹਿੰਦੇ ਸੰਗਤਾਂ ਵਾਰੋ ਵਾਰੀ ਮਿਲਦੀਆਂ, ਮੱਥਾ ਟੇਕਦੀਆਂ ਮਹਾਰਾਜ ਨੂੰ, ਸਿਜਦਾ ਕਰਦੀਆਂ, ਭੇਟਾਵਾਂ ਰੱਖਦੀਆਂ। ਕਹਿੰਦੇ ਜਦੋਂ ਬਾਬਾ ਦੀਪ ਸਿੰਘ ਦੇ ਮਿਲਣ ਦੀ ਵਾਰੀ ਆਈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਨਜ਼ਰਾਂ ਬਾਬਾ ਦੀਪ ਸਿੰਘ ਜੀ ਦੇ ਨੇਤਰਾਂ 'ਚ ਨੇਤਰ ਪਏ, ਸ਼ੁੱਧ ਬੁੱਧ ਭੁੱਲ ਗਈ। ਗੁਰੂ ਗੋਬਿੰਦ ਸਿੰਘ ਦੀਆਂ ਨਜ਼ਰਾਂ ਨੇ। ਸੁਣਿਓ, ਕਰੋੜਾਂ ਜਨਮਾਂ ਦੇ ਪਾਪ ਇੱਕ ਪਾਸੇ, ਕਲਗੀਧਰ ਗੁਰੂ ਗੋਬਿੰਦ ਸਿੰਘ ਦੀ ਇੱਕ ਛਿੰਨ ਦੀ ਨਗਰ ਨਜ਼ਰ ਇੱਕ ਪਾਸੇ। ਜਦੋਂ ਐ ਨਜ਼ਰਾਂ ਪਈਆਂ, ਇੰਨਾ ਪਿਆਰ ਕਰਿਆ, ਇੰਨਾ ਪਿਆਰ ਕਰਿਆ। ਸਾਧ ਸੰਗਤ ਜੀ, ਕਹਿੰਦੇ ਬਾਬਾ ਦੀਪ ਸਿੰਘ ਨੇ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਚਰਨ ਫੜ ਲਏ, ਮੱਥਾ ਟੇਕਿਆ। ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹੇ, ਅਨੰਦਪੁਰ ਸਾਹਿਬ ਦੀ ਧਰਤੀ ਤੇ ਸੇਵਾ ਕਰਦੇ ਨੇ, ਮਾਤਾ ਪਿਤਾ ਮਹਾਰਾਜ ਦੇ ਰੋਜ਼ ਦਰਸ਼ਨ ਕਰਦੇ ਨੇ, ਰੋਜ਼ ਦੀਦਾਰ ਕਰਦੇ ਨੇ। ਕਹਿੰਦੇ ਮਾਤਾ ਪਿਤਾ ਨੇ ਤਿਆਰੀ ਕਰ ਲਈ ਵਾਪਸ ਜਾਣ ਦੀ, ਚੱਲ ਪੁੱਤ ਘਰ ਜਾ ਕੇ ਕੰਮਕਾਰ ਸੰਭਾਲੀਏ। ਸੁਣਿਓ, ਚੱਲ ਕੰਮਕਾਰ ਸੰਭਾਲੀਏ। ਜਦੋਂ ਬਾਬਾ ਦੀਪ ਸਿੰਘ ਜੀ ਨੂੰ ਕਿਹਾ, ਕਹਿੰਦਾ ਮਾਂ ਮੈਂ ਤੇ ਨਹੀਂ ਜਾਣਾ ਹੁਣ। ਇਹ ਕਿਹਾ ਮੈਂ ਤੇ ਨਹੀਂ ਜਾਣਾ। ਪੁੱਤ ਆਪਾਂ ਤਾਂ ਮੱਥਾ ਟੇਕਣ ਆਏ ਸੀ, ਸਜਦਾ ਕਰਨ ਆਏ ਸੀ ਇੱਥੇ। ਮਾਤਾ ਮੈਂ ਗੁਰੂ ਗੋਬਿੰਦ ਸਿੰਘ ਵਰਗਾ ਦੂਜਾ ਗੁਰੂ ਦੁਨੀਆ ਤੇ ਕੋਈ ਨਹੀਂ ਵੇਖਿਆ। ਜੇ ਮੈਂ ਆਇਆ ਨਹੀਂ ਤੇ ਆਇਆ ਨਹੀਂ, ਗੁਰੂ ਗੋਬਿੰਦ ਸਿੰਘ ਦੀਆਂ ਨਜ਼ਰਾਂ ਮੇਰੇ ਦਿਲ ਵਿੱਚ ਬਹਿ ਗਈਆਂ, ਮੈਂ ਨਹੀਂ ਜਾ ਸਕਦਾ ਘਰ। ਪਰਿਵਾਰ ਸਾਰਾ ਮਹਾਰਾਜ ਕੋਲ ਚਲਿਆ ਗਿਆ। ਮਹਾਰਾਜ ਜੀ ਦੀਪੇ ਨੂੰ ਘਰ ਲੈ ਕੇ ਜਾਣਾ ਹੈ, ਇਹ ਕੰਮ ਕੰਮਕਾਰ ਸੰਭਾਲੇ ਉੱਥੇ ਜਾ ਕੇ, ਪਰ ਇਹ ਮੰਨਦਾ ਨਹੀਂ ਜਾਣ ਨੂੰ। ਕਲਗੀਆਂ ਵਾਲੇ ਮਹਾਰਾਜ ਆਖਣ ਲੱਗੇ, ਕਹਿੰਦੇ ਮਾਤਾ ਜਿਉਣੀਏ ਆਪਣੇ ਪੁੱਤ ਨੂੰ ਇੱਥੇ ਛੱਡ ਜਾ, ਜਿੰਦਾ ਨਾਮ ਦੀਪ ਸਿੰਘ ਰੱਖਿਆ, ਕਹਿੰਦੇ ਇਹਨੂੰ ਐਸਾ ਵਿਦਵਾਨ ਬਣਾਵਾਂਗੇ, ਐਸਾ ਮਹਾਪੁਰਸ਼ ਬਣਾਵਾਂਗੇ, ਇਹਨੇ ਕਈ ਬੁਝੇ ਹੋਏ ਦੀਪ ਜਗਾਉਣੇ ਨੇ। ਨਿਹਾਲ, ਇਹਨੇ ਕਈ ਬੁਝੇ ਹੋਏ ਦੀਪ ਜਗਾਉਣੇ ਨੇ। ਮਹਾਰਾਜ ਜੀ ਘਰ ਜਾਣ ਨੂੰ ਨਹੀਂ ਮੰਨਦਾ, ਕਹਿੰਦੇ ਛੱਡ ਜਾਓ ਇੱਥੇ। ਪ੍ਰੇਮ ਪੈ ਗਿਆ ਸੀ ਗੁਰੂ ਗੋਬਿੰਦ ਸਿੰਘ ਨਾਲ, ਸਾਡਾ ਕਿੱਥੇ ਪ੍ਰੇਮ ਪਿਆ ਜੀ? ਜਿੱਦਣ ਪ੍ਰੇਮ ਪੈ ਗਿਆ ਨਾ, ਫਿਰ ਪਤਾ ਕੀ ਹੋਏਗਾ? ਤੂੰ ਤੇ ਸੋਚ ਲੈ ਪ੍ਰੇਮ ਲਕੋਇਆ ਵੀ ਨਹੀਂ ਜਾਣਾ ਏ, ਸੋਚ ਲੈ ਪ੍ਰੇਮ ਲਕੋਇਆ ਵੀ ਨਹੀਂ ਜਾਣਾ।
ਤੂੰ ਤੇ ਸੋਚ ਲੈ ਪ੍ਰੇਮ ਲੁਕੋਇਆ ਵੀ ਨਹੀਂ ਜਾਣਾ।
ਆ ਤੂੰ ਤੇ ਸੋਚ
ਸੋਚ ਲੈ ਪ੍ਰੇਮ ਲੁਕੋਇਆ ਵੀ ਨਹੀਂ ਜਾਣਾ।
ਤੂੰ ਤੇ ਸੋਚ ਲੈ ਪ੍ਰੇਮ ਲੁਕੋਇਆ ਵੀ ਨਹੀਂ ਜਾਣਾ।
ਵਾਹ ਵਾਹ,
ਸੋਚ ਲੈ ਪ੍ਰੇਮ ਲੁਕੋਇਆ ਵੀ ਨਹੀਂ ਜਾਣਾ।
ਤੇਰਾ ਹੱਸਣਾ ਤਾਂ ਕੀ ਤੈਥੋਂ ਰੋਇਆ ਵੀ ਨਹੀਂ ਜਾਣਾ ਏ। ਹੱਸਣਾ ਤਾਂ ਕੀ ਤੈਥੋਂ ਰੋਇਆ ਵੀ ਨਹੀਂ ਜਾਣਾ।
ਤੇਰਾ ਹੱਸਣਾ ਤਾਂ ਕੀ ਤੇਥੋਂ ਰੋਇਆ ਵੀ ਨਹੀਂ ਜਾਣਾ।
ਆ ਵਾਹ ਵਾਹ
ਹੱਸਣਾ ਤਾਂ ਕੀ ਤੇਥੋਂ ਰੋਇਆ ਵੀ ਨਹੀਂ ਜਾਣਾ।
ਆ, ਤੇਰਾ ਹੱਸਣਾ ਤਾਂ ਕੀ ਤੈਥੋਂ,
ਰੋਇਆ ਵੀ ਨਹੀਂ ਜਾਣਾ।
ਤੇਰਾ
ਹੱਸਣਾ ਤਾਂ ਕੀ ਤੈਥੋਂ ਰੋਇਆ ਵੀ ਨਹੀਂ ਜਾਣਾ।
ਅੱਗੇ ਵਧਣਾ ਤਾਂ ਕੀ ਪਿੱਛੇ ਹੋਇਆ ਵੀ ਨਹੀਂ ਜਾਣਾ ਏ। ਅੱਗੇ ਵਧਣਾ ਤਾਂ ਕੀ ਪਿੱਛੇ ਹੋਇਆ ਵੀ ਨਹੀਂ ਜਾਣਾ।
ਅੱਗੇ ਵਧਣਾ ਤਾਂ ਕੀ ਪਿੱਛੇ ਹੋਇਆ ਵੀ ਨਹੀਂ ਜਾਣਾ। ਵਧਣਾ ਤਾਂ ਕੀ ਪਿੱਛੇ ਹੋਇਆ ਵੀ ਨਹੀਂ ਜਾਣਾ।
ਅੱਗੇ ਵਧਣਾ ਤਾਂ ਕੀ ਪਿੱਛੇ।
ਹੋਇਆ ਵੀ ਨਹੀਂ ਜਾਣਾ। ਵਧਣਾ ਤਾਂ ਕੀ ਪਿੱਛੇ ਹੋਇਆ ਵੀ ਨਹੀਂ ਜਾਣਾ।
ਜਿੱਦਣ ਲੱਗ ਗਈ ਫੇਰ ਕਵਾਂਗੇ। ਮਾਤਾ ਪਿਤਾ ਕਹਿੰਦੇ ਘਰ ਚੱਲ, ਕਹਿੰਦੇ ਮੈਂ ਤੇ ਨਹੀਂ ਜਾਣਾ। ਲੱਗ ਗਈ ਨਾ ਗੁਰੂ ਗੋਬਿੰਦ ਸਿੰਘ ਨਾਲ, ਨਜ਼ਰਾਂ ਗੁਰੂ ਗੋਬਿੰਦ ਸਿੰਘ ਦੀਆਂ ਪੈ ਗਈਆਂ। ਸੁਣਿਓ, ਗੁਰੂ ਗੋਬਿੰਦ ਸਿੰਘ ਦੀਆਂ ਨਜ਼ਰਾਂ ਪਈਆਂ, ਬਾਬਾ ਦੀਪ ਸਿੰਘ ਨਜ਼ਰਾਂ 'ਚ ਕਲਗੀਧਰ ਦੀਆਂ 'ਚ ਆ ਗਏ। ਹੋਇਆ ਪਤਾ ਕੀ? ਚਾਰ ਸਰੂਪ ਆਪਣੇ ਹੱਥੀਂ ਲਿਖੇ ਬਾਬਾ ਦੀਪ ਸਿੰਘ ਜੀ ਨੇ। ਇੱਕ ਸੌ ਇੱਕ ਪਾਠ ਜਪਜੀ ਸਾਹਿਬ ਦਾ ਰੋਜ਼ ਦਾ ਨਿਤਨੇਮ। ਸੁਣਿਓ, ਅਹਿਮਦ ਸ਼ਾਹ ਅਬਦਾਲੀ ਨੇ ਹਰਮੰਦਰ ਸਾਹਿਬ ਤੇ ਹਮਲਾ ਕੀਤਾ। ਸਾਧ ਸੰਗਤ ਜੀ, ਅਹਿਮਦ ਸ਼ਾਹ ਅਬਦਾਲੀ ਤੋਂ ਬਦਲਾ ਲੈਣ ਵਾਲੇ ਧੰਨ ਬਾਬਾ ਦੀਪ ਸਿੰਘ। ਸੁਣਿਓ, ਇਹ ਗੁਰੂ ਗੋਬਿੰਦ ਸਿੰਘ ਤੋਂ ਬਖਸ਼ਿਸ਼ਾਂ ਲਈਆਂ ਸੀ, ਬਖਸ਼ਿਸ਼ਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲਿਖਾਈ ਦੀ ਸੇਵਾ ਸੰਪੂਰਨ ਹੋਈ। ਕਲਗੀਆਂ ਵਾਲੇ ਕਹਿੰਦੇ ਦਸ ਦਸ ਭਾਈ ਦੀਪ ਸਿੰਘ ਕੀ ਚਾਹੀਦਾ, ਕੀ ਚਾਹੀਦਾ? ਸੁਣਿਓ, ਅਸੀਂ ਵੱਡੀਆਂ ਤੋਂ ਵੱਡੀਆਂ ਸੇਵਾਵਾਂ ਕਰ ਲਾਂਗੇ, ਪਰ ਓਡੀ ਵੱਡੀ ਸੇਵਾ ਨਹੀਂ ਕਰ ਸਕਦੇ। ਆਪਾਂ ਸਰੋਪੇ ਭਾਲਦੇ ਆਂ, ਵਡਿਆਈ ਭਾਲਦੇ ਆਂ। ਬਾਬਾ ਦੀਪ ਸਿੰਘ ਜੀ ਮੰਗੋ ਕੀ ਮੰਗਦੇ ਹੋ? ਬਾਬਾ ਦੀਪ ਸਿੰਘ ਨੇ ਇੱਕੋ ਮੰਗ ਮੰਗੀ, ਕਹਿੰਦੇ ਕਲਗੀਆਂ ਵਾਲਿਆ ਮੇਰੀ ਸਿੱਖੀ ਕੇਸਾਂ ਤੇ ਸਵਾਸਾਂ ਸੰਗ ਨਿਭ ਜੇ। ਇਹ ਕਿਹਾ ਤੇ ਕਲਗੀਧਰ ਦੇ ਮੁਖਾਰਬਿੰਦ ਦੇ ਬੋਲ ਪਤਾ ਕੀ ਸੀ? ਕਹਿੰਦੇ ਦੀਪ ਸਿਆਂ, ਐਡੀ ਵੱਡੀ ਸੇਵਾ ਕਰਕੇ ਉਹ ਬਾਬਾ ਜੀ ਸਿੱਖੀ ਨਿਭਾਉਣ ਦੀਆਂ ਗੱਲਾਂ ਕਰਦੇ ਹੋ। ਕਹਿੰਦੇ ਲੈ ਚੇਤੇ ਰੱਖਿਓ, ਚੇਤੇ ਰੱਖਿਓ, ਤੁਸੀਂ ਤੁਸੀਂ ਕਹਿੰਦੇ ਹੋ ਮੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜੇ। ਕਹਿੰਦੇ ਹਾਂ, ਸਿੱਖੀ ਦਾ ਤੁਹਾਡੇ ਕੋਲ ਹੈ ਹੀ, ਕੁਛ ਹੋਰ ਮੰਗ ਲਓ। ਕਹਿੰਦੇ ਨਾ, ਸਿੱਖੀ ਚਾਹੀਦੀ। ਕਲਗੀਆਂ ਵਾਲੇ ਪਤਾ ਕੀ ਕਹਿੰਦੇ? ਕਹਿੰਦੇ ਦੀਪ ਸਿੰਘ ਜੀ, ਤੁਹਾਡਾ ਸਿਰ ਧੜ ਤੋਂ ਜੁਦਾ ਹੋ ਸਕਦਾ, ਤੁਹਾਡੇ ਤੋਂ ਤੁਹਾਡੀ ਸਿੱਖੀ ਨਹੀਂ ਕੋਈ ਖੋ ਸਕਦਾ। ਨਿਹਾਲ, ਤੁਹਾਡੇ ਤੋਂ ਤੁਹਾਡੀ ਕੋਈ ਸਿੱਖੀ ਨਹੀਂ ਖੋ ਸਕਦਾ। ਯੁੱਧ ਕਰਦਿਆਂ ਕਰਦਿਆਂ ਦਾ ਸੀਸ ਅਰਦਾਸ ਕੀਤੀ ਸੀ ਨਾ ਵੀ ਮੈਂ ਸਿਰ ਤੁਹਾਡੇ ਚਰਨਾਂ 'ਚ ਉੱਥੇ ਗੁਰੂ ਰਾਮਦਾਸ ਪਾਤਸ਼ਾਹ ਲੈ ਕੇ ਆਉਣਾ। ਵਾਰ ਹੋਇਆ, ਸਿਰ ਧੜ ਤੋਂ ਜੁਦਾ ਹੋ ਗਿਆ, ਧੜ ਤੋਂ ਜੁਦਾ ਹੋ ਗਿਆ। ਸਿੰਘ ਕਹਿੰਦੇ ਬਾਬਾ ਜੀ ਤੁਸੀਂ ਤਾਂ ਅਰਦਾਸ ਕੀਤੀ ਸੀ ਵੀ ਉੱਥੇ ਜਾ ਕੇ ਸੀਸ ਭੇਟ ਕਰਨਾ। ਬਾਬਾ ਦੀਪ ਸਿੰਘ ਨੇ ਅਰਦਾਸ ਕੀਤੀ ਮੈਂ ਜਾਵਾਂਗਾ ਹਰਮੰਦਰ ਸਾਹਿਬ, ਸੀਸ ਭੇਟਾ ਕਰਾਂਗਾ। ਸੁਣਿਓ, ਹੋਣੀ ਆ ਗਈ, ਕਹਿੰਦੀ ਮੈਂ ਜਾਣ ਨਹੀਂ ਦੇਣਾ। ਬਾਬਾ ਦੀਪ ਸਿੰਘ ਕਹਿੰਦੇ ਮੈਂ ਜਾ ਕੇ ਵਿਖਾਵਾਂਗਾ। ਉਹ ਕਹਿੰਦੀ ਮੈਂ ਵੱਡੇ ਵੱਡੇ ਨਹੀਂ, ਮੈਂ ਰਾਵਣ ਵਰਗੇ ਨਹੀਂ ਜਾਣ ਦਿੱਤੇ। ਦੀਪ ਸਿੰਘ ਤੂੰ ਕਿਵੇਂ ਚਲਿਆ ਜਾਏਗਾ? ਕਹਿੰਦੇ ਮੈਂ ਸੀਸ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰਨਾ ਹੈ। ਸੁਣਿਓ, ਬਾਬਾ ਦੀਪ ਸਿੰਘ ਕਹਿੰਦੇ ਮੈਂ ਜਾਵਾਂਗਾ। ਤੇ ਹੋਣੀ ਨੇ ਪਤਾ ਕੀ ਆਖਿਆ? ਅੱਜ ਤੱਕ ਕੋਈ ਮੈਨੂੰ ਸਿੰਘਾ ਗਿਆ ਨਾ ਲਲਕਾਰ ਕੇ, ਅੱਜ ਤੱਕ ਕੋਈ ਮੈਨੂੰ ਸਿੰਘਾ ਉਹ ਗਿਆ ਨਾ ਲਲਕਾਰ ਕੇ, ਅੱਜ ਤੱਕ ਕੋਈ ਮੈਨੂੰ ਸਿੰਘਾ
ਗਿਆ ਨਾ
ਲਲਕਾਰ ਕੇ, ਅੱਜ ਤੱਕ ਕੋਈ ਮੈਨੂੰ ਸਿੰਘਾ
ਗਿਆ ਨਾ ਲਲਕਾਰ ਕੇ, ਅੱਜ ਤੱਕ ਮੈਨੂੰ ਸਿੰਘਾ।
ਬੰਨਦੇ ਕਿਉਂ ਕੂੜ ਦੇ ਦਾਅਵੇ? ਤੂੰ ਕੂੜ ਦੇ ਦਾਅਵੇ ਬੰਨਦਾ ਹੈ। ਤੂੰ ਕਹਿੰਦਾ ਮੈਂ ਜਾਵਾਂਗਾ ਸਿਰ ਲੈ ਕੇ, ਮੈਂ ਨਹੀਂ ਜਾਣ ਦਿੰਦੀ, ਨਹੀਂ ਜਾਣ ਦਿੰਦੀ। ਬਾਬਾ ਦੀਪ ਸਿੰਘ ਕਹਿੰਦੇ ਮੈਂ ਜਾਵਾਂਗਾ। ਹੋਣੀ ਕਹਿੰਦੀ ਮੌਤ। ਬੰਨਦੇ ਕਿਉਂ ਕੂੜ ਦੇ ਦਾਅਵੇ, ਉਹ ਤੁਰ ਜੇਗਾ ਹਾਰ ਕੇ, ਬੰਨਦੇ ਕਿਉਂ ਕੂੜ ਦੇ ਦਾਅਵੇ,
ਤੁਰ ਜੇਗਾ ਹਾਰ ਕੇ,
ਬੰਨਦੇ ਤੂੰ ਕੂੜ ਦੇ ਦਾਅਵੇ ਬੰਨ੍ਹਦਾ ਹੈ, ਤੇਰੇ ਤੋਂ ਨਹੀਂ ਜਾਇਆ ਜਾਣਾ। ਬਾਬਾ ਦੀਪ ਸਿੰਘ ਨੇ ਇੱਕੋ ਗੱਲ ਕਹੀ ਫਿਰ, ਹੋਣੀਏ ਇੱਕ ਗੱਲ ਦੱਸਾਂ ਤੈਨੂੰ, ਮੈਂ ਇਹ ਅਰਦਾਸ ਕਰ ਚੁੱਕਿਆ ਵੀ ਸਿਰ ਗੁਰੂ ਰਾਮਦਾਸ ਦੇ ਚਰਨਾਂ 'ਚ ਜਾਣਾ ਹੈ, ਤੂੰ ਕਿਵੇਂ ਰੋਕ ਲੇਗੀ? ਕਹਿੰਦੀ ਨਹੀਂ ਜਾਣ ਦਿੰਦੀ। ਸੁਣਿਓ, ਬਾਬਾ ਦੀਪ ਸਿੰਘ ਬੋਲਦੇ ਨੇ, ਜਿਸ ਦੇ ਵੱਲ ਸਤਿਗੁਰ ਹੋ ਜੇ, ਗੁਰ ਹੋ ਜੇ, ਜਿਸ ਦੇ ਵੱਲ ਸਤਿਗੁਰ ਹੋ ਜੇ, ਉਹਨੂੰ ਕੌਣ ਡਰਾਵੇਗਾ? ਸਿੰਘ ਦਾ ਅਰਦਾਸਾ ਕੀਤਾ ਤੋੜ ਚੜ ਜਾਵੇਗਾ। ਸਿੰਘ ਦਾ ਅਰਦਾਸਾ ਕੀਤਾ
ਤੋੜ ਚੜ ਜਾਵੇਗਾ। ਸਿੰਘ ਦਾ ਅਰਦਾਸਾ ਕੀਤਾ ਤੋੜ ਚੜ ਜਾਵੇਗਾ।
ਵਾਹ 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 ਵਾਹ,
ਸਿੰਘ ਦਾ ਅਰਦਾਸਾ ਕੀਤਾ।
ਉਹ ਤੋੜ ਚੜ ਜਾਵੇਗਾ। ਸਿੰਘ ਦਾ
ਸਿੰਘ ਦਾ ਅਰਦਾਸਾ ਕੀਤਾ ਤੋੜ ਚੜ ਜਾਵੇਗਾ।
ਵਾਹ,
ਸਿੰਘ ਦਾ ਅਰਦਾਸਾ ਕੀਤਾ।
ਉਹ ਤੂੰ ਕਿਵੇਂ ਰੋਕ ਲੇਗੀ? ਕਹਿੰਦੇ ਉਸ ਵੇਲੇ ਤਲੀ ਤੇ ਸੀਸ ਟਿਕਾ ਲਿਆ, ਉੱਡੇ ਜਾਂਦੇ ਨੇ, ਬਾਜੀਆਂ ਪਾਉਂਦੇ ਜਾਂਦੇ ਨੇ। ਤੇ ਜ਼ਾਲਮ ਪਤਾ ਕੀ ਕਹਿੰਦੇ ਸੀ? ਉਹ ਕਹਿੰਦੇ ਕਮਾਲ ਵੇਖੋ, ਅਠਾਰਾਂ ਸੇਰ ਦਾ ਖੰਡਾ ਹੱਥ ਵਿੱਚ, ਸੀਸ ਤਲੀ ਤੇ। ਉਹ ਅੱਸੀ ਸਾਲ ਦਾ ਬਜ਼ੁਰਗ ਬਾਪੂ ਕਿਵੇਂ ਤੁਰਿਆ ਜਾਂਦਾ ਹੈ? ਮੁਗਲ ਕਹਿੰਦੇ ਸੀ ਇਹ ਗੱਲਾਂ, ਮੁਗਲ। ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ ਸਾਥੋਂ ਲੜਿਆ ਜਾਂਦਾ ਨੀ, ਬਿਨਾਂ ਸਿਰੋਂ ਸਿੰਘ ਲੜਦੇ ਸਾਥੋਂ ਲੜਿਆ ਜਾਂਦਾ ਨੀ।
ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦਾ ਸਾਥੋਂ ਲੜਿਆ ਜਾਂਦਾ। ਸਿਰੋਂ ਸਿੰਘ ਲੜਦਾ ਸਾਥੋਂ ਲੜਿਆ ਜਾਂਦਾ ਨੀ।
ਰੱਜ ਕੇ ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ ਸਾਥੋਂ।
ਸਾਥੋਂ ਲੜਿਆ ਜਾਂਦਾ ਨੀ।
ਆ ਵਾ
ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦਾ ਸਾਥੋਂ ਲੜਿਆ ਜਾਂਦਾ ਨੀ।
ਸੁਣਿਓ, ਹਰ ਇੱਕ ਬੰਦਾ ਮੌਤ ਦਾ ਨਾਂ ਸੁਣ ਕੇ ਭੱਜਦਾ ਹੈ, ਹਰ ਇੱਕ ਬੰਦਾ ਮੌਤ ਤੋਂ ਡਰਦਾ ਹੈ, ਪਰ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਲਾਲ ਧੰਨ ਬਾਬਾ ਦੀਪ ਸਿੰਘ ਨੇ ਇਹ ਗੱਲ ਸੱਚ ਕਰਕੇ ਵਿਖਾਈ। ਕੀ ਮੌਤ ਗੁਰੂ ਕਿਆਂ ਸਿੰਘਾਂ ਨੇ ਡਰਾਈ, ਮੌਤ ਗੁਰੂ ਕਿਆਂ ਸਿੰਘਾਂ ਨੇ ਡਰਾਈ, ਕਿਸੇ ਦੇ ਕੋਲੋਂ ਹੋਰ ਨਾ ਡਰੀ। ਮੌਤ ਗੁਰੂ ਕਿਆਂ ਸਿੰਘਾਂ ਨੇ ਡਰਾਈ, ਕਿਸੇ ਦੇ ਕੋਲੋਂ ਹੋਰ ਨਾ ਡਰੀ।
ਗੁਰੂ ਕਿਆਂ ਸਿੰਘਾਂ ਨੇ ਡਰਾਈ, ਕੋਲ ਹੋਰ ਨਾ ਡਰੀ।
ਉਹ ਕਿਸੇ
ਵਾਹ ਵਾਹ ਵਾਹ।
ਗੁਰੂ ਦਿਆਂ ਸਿੰਘਾਂ ਨੇ ਡਰਾਈ, ਕਿਸੇ ਕੋਲ ਹੋਰ ਨਾ ਡਰੀ।
ਸੁਣਿਓ, ਇਹ ਬਾਬਾ ਦੀਪ ਸਿੰਘ ਜੀ ਦਾ ਘਰ ਹੈ, ਇਹ ਬਾਬਾ ਦੀਪ ਸਿੰਘ ਜੀ ਦਾ ਦਰ ਹੈ। ਜਿੰਨੀਆਂ ਸੰਗਤਾਂ ਆਏ ਹੋ, ਸੁਣਿਓ, ਜਿੰਨੀਆਂ ਮਾਵਾਂ ਬੈਠੀਆਂ, ਜਿੰਨੇ ਵੀਰ ਭੈਣ ਭਰਾ, ਕੋਈ ਰਿਸ਼ਤੇਦਾਰ, ਕੋਈ ਸੱਜਣ ਮਿੱਤਰ, ਕੋਈ ਦੋਸਤ ਅੱਜ ਬਣਿਆ, ਕੱਲ ਨੂੰ ਛੱਡ ਸਕਦਾ ਹੈ, ਪਰ ਜਿਸ ਬਾਬੇ ਦੇ ਸਥਾਨ ਤੇ ਤੁਸੀਂ ਬੈਠੇ ਹੋ, ਜਿਸ ਬਾਬਾ ਦੀਪ ਸਿੰਘ ਜੀ ਦੇ ਪ੍ਰੇਮ ਵਿੱਚ ਬੈਠੇ ਹੋ, ਇਹ ਉਸ ਮਹਾਪੁਰਸ਼ ਦੀ ਵਡਿਆਈ ਹੈ। ਉਹ ਤਾਂ ਪਲ ਪਲ ਸਾਥ ਨਿਭਾਵੇ, ਧੰਨ ਬਾਬਾ ਦੀਪ ਸਿੰਘ ਜੀ। ਉਹ ਤਾਂ ਪਲ ਪਲ ਸਾਥ ਨਿਭਾਵੇ, ਧੰਨ ਬਾਬਾ ਦੀਪ ਸਿੰਘ ਜੀ।
ਉਹ ਤਾਂ ਪਲ ਪਲ ਸਾਥ ਨਿਭਾਵੇ, ਧੰਨ ਬਾਬਾ ਦੀਪ ਸਿੰਘ ਜੀ। ਉਹ ਤਾਂ ਪਲ ਪਲ ਸਾਥ ਨਿਭਾਵੇ,
ਧੰਨ ਬਾਬਾ ਦੀਪ ਸਿੰਘ
ਜੀ।
ਉਹ ਤਾਂ
ਪਲ ਪਲ
ਸਾਥ ਨਿਭਾਵੇ,
ਧੰਨ ਬਾਬਾ ਦੀਪ
ਸਿੰਘ ਜੀ। ਉਹ ਤਾਂ ਪਲ ਪਲ ਸਾਥ ਨਿਭਾਵੇ, ਧੰਨ ਬਾਬਾ ਦੀਪ ਸਿੰਘ।